ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਆ ਜੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਮਰਨ ਵਰਤ ਤੇ ਬੈਠੇ ਹਨ, ਅਸੀਂ ਵੱਧ ਤੋਂ ਵੱਧ ਉੱਥੇ ਖਨੌਰੀ ਜਾਣ ਦੀ ਕਿਰਪਾਲਤਾ ਕਰੀਏ। ਘਰ ਘਰ ਦਾ ਬੰਦਾ, ਬੀਬੀਆਂ ਭੈਣਾਂ ਸਾਡੀਆਂ ਪੂਰਾ ਸਾਥ ਦੇ ਕੇ ਜੀ ਇਸ ਟਾਈਮ ਮੋਰਚੇ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਾਫੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ ਜੀ, ਜਿਨ੍ਹਾਂ ਦਾ ਕਿ ਕੱਲ 8 ਕਿਲੋ ਵਜਨ ਘਟ ਗਿਆ, ਕਈ ਸ਼ੂਗਰ ਦੇ ਵਿੱਚ ਵੀ ਉਹਦੇ ਥੱਲੇ ਆਇਆ। ਅਸੀਂ ਪਿੰਡਾਂ ਦੇ ਵਿੱਚ ਇਹੀ ਬੇਨਤੀ ਕਰਦੇ ਆ ਸਾਰੇ ਵੀਰਾਂ ਨੂੰ ਸਾਡਿਆਂ ਨੂੰ ਕਿ ਵੱਧ ਤੋਂ ਵੱਧ ਆਪਣੇ ਗਿੱਦੜਬਾਹਾ ਬਲਾਕ ਦੇ ਇੱਕ ਤਾਂ ਆਪਾਂ ਅਰਦਾਸ ਬੇਨਤੀ ਕਰੀਏ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਸੁਬਾਹ ਵੇਲੇ ਅਰਦਾਸ ਦੇਗ ਕਰਵਾ ਕੇ ਚੱਲ ਗਏ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਤੰਦਰੁਸਤੀ ਵਾਸਤੇ ਦੇਗਾਂ ਕਰਾਈਏ। ਦੂਜਾ ਨੰਬਰ ਇਹ ਆਈ ਕਿ ਅਸੀਂ ਸਾਰੇ ਪਿੰਡਾਂ ਦੇ ਵਿੱਚ ਵੀ ਫਿਰਦੇ ਆ, ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਵੱਧ ਤੋਂ ਵੱਧ ਉੱਥੇ ਜਾ ਕੇ ਆਪਾਂ ਸਹਿਯੋਗ ਪਾਈਏ ਜੀ। ਸਾਡੀ ਆਰ ਦੀ ਜਾਂ ਪਾਰ ਦੀ ਲੜਾਈ ਆ ਇਸ ਟਾਈਮ। ਸਰਦਾਰ ਜਗਜੀਤ ਸਿੰਘ ਡੱਲੇਵਾਲ ਕੋਈ ਆਪ ਦੀ ਖਾਤਰ ਨਹੀਂ ਬੈਠਾ ਜੀ, ਸਾਡੇ ਇਕੱਲੇ ਪੰਜਾਬ ਦੀ ਖਾਤਰ ਨਹੀਂ ਬੈਠਾ, ਸਾਰੇ ਹਿੰਦੁਸਤਾਨ ਦੀ ਖਾਤਰ ਅੱਜ ਮਰਨ ਵਰਤ ਤੇ ਬੈਠਾ। ਇੱਕ ਭੁੱਖ ਹੜਤਾਲ ਤੇ ਮਰਨ ਵਰਤ ਦੇ ਵਿੱਚ ਫਰਕ ਬਹੁਤ ਜ਼ਿਆਦਾ ਹੈ। ਇੱਕ ਮਰਨ ਵਰਤ ਹੁੰਦਾ ਕਿ ਮੈਂ ਆਪਦੀ ਜ਼ਿੰਦਗੀ ਤਿਆਗਤੀ, ਕੁਝ ਵੀ ਹੋ ਜੇ, ਪਰ ਉਹਨਾਂ ਨੇ ਐਡਾ ਵੱਡਾ ਫੈਸਲਾ ਲਿਆ ਕਿ ਇੱਥੇ ਜੇਕਰ ਮੇਰੀ ਮੌਤ ਵੀ ਹੁੰਦੀ ਹੈ, ਮੇਰੀ ਡੈੱਡ ਬੋਡੀ ਰੱਖੀ ਜਾਵੇ, ਉਸ ਤੋਂ ਬਾਅਦ ਦੂਜੇ ਨੇ ਐਕਸ਼ਨ ਸ਼ੁਰੂ ਕਰਨਾ। ਉਹੀ ਗੱਲ ਪਹਿਲਾਂ ਹੋ ਗਈ ਕਿ ਜੇ ਸਾਡੀ ਭਗਵੰਤ ਮਾਨ ਦੀ ਸਰਕਾਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ 26 ਤਰੀਕ ਨੂੰ, 25 ਦੀ ਰਾਤ ਨੂੰ ਚੱਕ ਕੇ ਲੈ ਗਏ ਸੀਗੇ। ਉਸ ਦੂਜੇ ਦਿਨ ਜਿਹੜਾ ਕਿ ਸਾਡਾ ਦੂਜਾ ਪ੍ਰਧਾਨ ਸੀ ਉਹ ਭੁੱਖ ਹੜਤਾਲ ਤੇ ਬੈਠਾ, ਉਨੇ ਦਿਨ ਬੈਠਾ ਕਿ ਜਿੰਨੇ ਦਿਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਮੋਰਚੇ ਦੇ ਵਿੱਚ ਨਹੀਂ ਆਏ। ਉਦੋਂ ਬਾਅਦ ਦੇ ਵਿੱਚ ਉਹਨਾਂ ਦਾ ਜਿਹੜਾ ਮਰਤ ਆ ਉਹ ਤੁੜਵਾਇਆ ਗਿਆ। ਉਹਨਾਂ ਦੀ ਸ਼ਰਤ ਇਸ ਕਰਕੇ ਤੋੜਿਆ ਕਿ ਜਿੱਦੇ ਵੀ ਕੋਈ ਡੱਲੇਵਾਲ ਨੂੰ ਕੁਝ ਹੁੰਦਾ ਤੇ ਉਸ ਤੋਂ ਦੂਜਾ ਨੰਬਰ ਮੇਰਾ ਹੋਊਗਾ। ਇੰਨੀ ਉਹਨਾਂ ਦੀ ਚੜ੍ਹਦੀ ਕਲਾ ਸਾਰੇ ਜਣਿਆਂ ਦੀ, ਤੇ ਸਾਡਾ ਫਰਜ਼ ਬਣਦਾ ਕਿ ਪਿੰਡਾਂ ਦੇ ਵਿੱਚੋਂ ਵੱਧ ਤੋਂ ਵੱਧ ਜਾ ਕੇ ਅਸੀਂ ਉੱਥੇ ਹਾਜ਼ਰੀ ਲਵਾਈਏ ਆਪਦੇ ਪਿੰਡਾਂ ਦੀ, ਤੇ ਬੀਬੀਆਂ ਨੂੰ ਵੀ ਅਸੀਂ ਨਾਲ ਲੈ ਕੇ ਚੱਲੀਏ, ਕਿਉਂਕਿ ਵੱਧ ਤੋਂ ਵੱਧ ਉੱਥੇ ਮੋਰਚੇ ਨੂੰ ਅੱਜ ਸਾਡੀ ਲੋੜ ਹੈ। ਅਸੀਂ ਵੱਧ ਤੋਂ ਵੱਧ ਉੱਥੇ ਜਾ ਕੇ ਸਹਿਯੋਗ ਪਾਈਏ। ਅਸੀਂ ਵੇਖੋ ਵੀ ਸਾਨੂੰ ਕਿੱਡੀਆਂ ਕਿੱਡੀਆਂ ਜ਼ਿੰਮੇਵਾਰੀਆਂ ਦੇ ਛੱਡੀਆਂ। ਅੱਜ ਜਿਹੜਾ ਸਾਡਾ ਇਕਾਈ ਦਾ ਪ੍ਰਧਾਨ ਆ ਉਹਦੀ ਸਰਪੰਚ ਜਿੰਨੀ ਪਾਵਰ ਆ, ਜਿਹੜਾ ਸਾਡਾ ਬਲਾਕ ਦਾ ਪ੍ਰਧਾਨ ਆ ਉਹਦੀ ਐਮਐਲਏ ਜਿੰਨੀ ਪਾਵਰ ਆ। ਸਾਨੂੰ ਐਡੀਆਂ ਐਡੀਆਂ ਪਾਵਰਾਂ ਦਿੱਤੀਆਂ ਤੇ ਅੱਜ ਅਸੀਂ ਜੇਕਰ ਉੱਥੇ ਇਕੱਠ ਨਹੀਂ ਵਿਖਾਉਂਦੇ ਤਾਂ ਸਾਡੀ ਬਹੁਤ ਮਾੜੀ ਗੱਲ ਹੈ। ਅਸੀਂ ਵੱਧ ਤੋਂ ਵੱਧ ਉੱਥੇ ਇਕੱਠ ਵਿਖਾਈਏ ਜੀ। ਇੰਨੀਆਂ ਕੁ ਬੇਨਤੀਆਂ ਕਰਦਾ ਹਾਂ।
ਪ੍ਰਧਾਨ ਜੀ, ਜਿਹੜਾ ਮਰਨ ਵਰਤ ਆ ਉਹ ਸਰਕਾਰ ਨਾਲ ਗੱਲਬਾਤ ਲਈ ਹੈ ਜਾਂ ਕੀ ਲੱਗਦਾ ਕੀ ਮਸਲਾ ਹੱਲ ਹੋਊਗਾ?
ਇਹ ਸਰਕਾਰ ਦੀ ਗੱਲਬਾਤ ਵਾਸਤੇ ਨਹੀਂ, ਸਾਡਾ ਮੰਗਾਂ ਮਨਾਉਣ ਤੱਕ ਆ। ਇਹ ਸਰਕਾਰ ਨਾਲ ਗੱਲਬਾਤ ਸਾਡੀ ਚੱਲੀ ਜਾਂਦੀ। ਅਸੀਂ ਆਖਦੇ ਹਾਂ ਵੀ ਸਾਡੇ ਨਾਲ ਮੀਟਿੰਗਾਂ ਰੱਖੋ, ਅਸੀਂ ਜਾਵਾਂਗੇ। ਕਿਸੇ ਮੀਟਿੰਗ ਤੋਂ ਜਵਾਬ ਨਹੀਂ ਭੱਜਦੇ ਨਹੀਂ ਅਸੀਂ।
ਪਰ ਜਿਹੜੀਆਂ ਸਾਡੀਆਂ ਮੁੱਖ ਮੰਗਾਂ, ਜਿਵੇਂ ਸਾਡੀ ਐਮਐਸਪੀ ਕਾਨੂੰਨ ਹੈ ਜਾਂ ਸਾਡੀ ਕਰਜ਼ਾ ਮੁਕਤੀ ਆ ਜਾਂ ਸਾਡਾ ਸਵਾਮੀਨਾਥਨ ਰਿਪੋਰਟ ਆ, ਜਿਹੜੀਆਂ ਸਾਡੀਆਂ ਬਿਜਲੀ ਸੋਧ ਬਿੱਲ ਆ, ਜਿਵੇਂ ਸਾਡੇ ਹੁਣ ਮੀਟਰ ਲੱਗੀ ਜਾਂਦੇ ਬਿੱਲਾਂ ਚਿੱਪਾਂ ਵਾਲੇ, ਇਹ ਜਿਹੜੀਆਂ ਸਾਡੀਆਂ ਮੰਗਾਂ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ, ਜਿਹੜਾ ਕਿ ਮੋਦੀ ਨੇ ਆਪ ਮਾਫੀ ਮੰਗੀ ਸ੍ਰੀ ਗੁਰੂ ਨਾਨਕ ਦੇਵ ਦੇ ਜਨਮ ਦਿਨ ਤੇ ਕਿ ਮੇਰੇ ਤੋਂ ਗਲਤੀ ਹੋ ਗਈ ਵੀ ਮੈਂ ਗਲਤ ਬਣਾ ਬੈਠਾ ਕਾਨੂੰਨ, ਉਹਨਾਂ ਨੂੰ ਵਾਪਸ ਲੈਣਾ, ਤੇ ਵਾਪਸ ਨਹੀਂ ਲਈ ਭਰਾਵੋ, ਉਹ ਦੂਰੀ ਯਾਰ ਫੇਰ ਸਾਡੇ ਤੇ ਉਹੀ ਲਾਗੂ ਹੋ ਗਏ, ਸਰਕਾਰ ਮੁੱਕਰ ਗਈ। ਅਸੀਂ ਉਹਨਾਂ ਨੂੰ ਮਨਾਉਣ ਦੀ ਖਾਤਰ ਗਏ ਸੀ, ਸਾਡੇ ਤੇ ਗੋਲੀਆਂ ਚਲਾਈਆਂ ਗਈਆਂ, ਕਿੰਨਾ ਅਤਿਆਚਾਰ ਕਰਿਆ ਗਿਆ, ਸਾਨੂੰ 9 ਮਹੀਨੇ ਹੋ ਗਏ ਉੱਥੇ ਬੈਠਿਆਂ ਨੂੰ ਤੇ ਕੋਈ ਵੀ ਗੱਲ ਤਨ ਪੱਤ ਨਹੀਂ ਲੱਗੀ। ਤੇ ਅਖੀਰ ਤੇ ਆ ਕੇ ਜਿਹੜਾ ਸਾਡਾ ਜਥੇਦਾਰ ਸੀਗਾ, ਸਾਡਾ ਆਗੂ, ਉਸ ਨੇ ਐਡਾ ਵੱਡਾ ਫੈਸਲਾ ਲਿਆ ਕਿ ਵੀ ਮੈਂ ਆਪਦੀ ਜ਼ਿੰਦਗੀ ਦੀ ਬਾਜੀ ਲਾਉਣ ਲੱਗਿਆ।
ਹਾਂਜੀ, ਇਸ ਫੈਸਲੇ ਤੋਂ ਬਾਅਦ ਕੋਈ ਆਇਆ ਕੋਈ ਸਰਕਾਰ ਵੱਲੋਂ ਰਿਸਪੌਂਸ, ਕੋਈ ਗੱਲਬਾਤ, ਕੋਈ ਸੱਦਾ ਜਾਂ
ਸਰਕਾਰ ਵੱਲੋਂ ਹਜੇ ਤੱਕ ਸਾਡੀ ਮੀਟਿੰਗ ਤਾਂ ਨਹੀਂ ਹੋਈ ਜੀ, ਉਹ ਸਾਡੇ ਵੱਡੇ ਅਧਿਕਾਰੀਆਂ ਨਾਲ ਗੱਲਬਾਤ ਜ਼ਰੂਰ ਚੱਲੀ ਹੈ। ਹਜੇ ਤੱਕ ਜਦੋਂ ਵੀ ਸਾਨੂੰ ਕੋਈ ਸੱਦਾ ਦੇਣਗੇ ਤੇ ਸਾਡੇ ਆਗੂ ਉੱਥੇ ਜਾਣਗੇ ਜੀ।
ਕਿਸਾਨਾਂ ਨੂੰ ਅਪੀਲ ਕਰ ਰਹੇ ਹੋ, ਨਾਲ ਜਿਹੜੀਆਂ ਬਾਕੀ ਦੀਆਂ ਜਥੇਬੰਦੀਆਂ ਦਾ ਕੋਈ ਸੁਨੇਹਾ ਆਇਆ ਕੋਈ?
ਬਾਕੀ ਜਥੇਬੰਦੀਆਂ ਦਾ ਜੀ ਫਰਜ਼ ਬਣਦਾ, ਕਿਉਂਕਿ ਆਪਾਂ ਇੱਕ ਕਿਸਾਨ ਆ, ਜਿਹੜਾ ਕਿਸਾਨ ਨਾਲ ਲੱਗ ਗਿਆ ਉਹ ਸਭ ਆਪਾਂ ਇੱਕ ਆ, ਮੰਗਾਂ ਸਾਡੀਆਂ ਇੱਕ ਹੈ। ਚਲੋ ਸਾਡਾ ਕੋਈ ਗੁੱਸਾ ਗਿੱਲਾ ਹੋ ਸਕਦਾ, ਉਹ ਮਗਰੋਂ ਕੱਢੀ ਚੱਲਾਂਗੇ, ਪਰ ਸਾਡਾ ਅੱਜ ਫਰਜ਼ ਬਣਦਾ ਕਿ ਇੱਕ ਬੰਦੇ ਦੀ ਜ਼ਿੰਦਗੀ ਬਚਾਉਣੀ ਤੇ ਸਾਡੀ ਜਵਾਨੀ ਤੇ ਕਿਸਾਨੀ ਬਚਾਉਣੀ, ਇਹ ਸਾਡੇ ਵਾਸਤੇ ਪਹਿਲਾਂ ਮੁੱਖ ਹੈ। ਤੇ ਜਿਹੜੀਆਂ ਸਾਡੀਆਂ ਲੜਾਈਆਂ ਉਹ ਸਾਡੀਆਂ ਬਾਅਦ ਦੇ ਵਿੱਚ, ਅਸੀਂ ਆ ਕੇ ਇੱਥੇ ਕੋਈ ਵੀ ਗੱਲਬਾਤ ਕਰੀਏ। ਅਸੀਂ ਤਾਂ ਸਾਰੀਆਂ ਜਥੇਬੰਦੀਆਂ ਨੂੰ ਪਹਿਲਾਂ ਬੇਨਤੀ ਕਰਦੇ ਹਾਂ ਕਿ ਤੁਸੀਂ ਚੱਲ ਕੇ ਖਨੌਰੀ, ਸਿੰਘੂ, ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ ਉਸੇ ਜਿਹੜਾ ਕੋਈ ਸਾਡੇ ਬਾਰਡਰ ਜੇ ਖਾਲੀ ਵੀ ਪਏ ਆ ਉੱਥੇ ਜਾ ਕੇ ਬੈਠੋ ਯਾਰ, ਸਾਡਾ ਸਹਿਯੋਗ ਦਿਓ। ਇਸ ਟਾਈਮ ਕਿਸਾਨੀ ਤੇ ਜਵਾਨੀ ਪੂਰੇ ਖਤਰੇ ਦੇ ਵਿੱਚ।
ਜਿਹੜੀ ਵਿਰੋਧੀ ਧਿਰ ਬਣੀ ਹੋਈ ਆ ਸੈਂਟਰ ਦੇ ਵਿੱਚ, ਉਹਨਾਂ ਵੱਲੋਂ ਵੀ ਕੋਈ ਆਇਆ ਰਿਸਪੌਂਸ ਵੀ ਕਹਿੰਦੇ ਸੀ ਬਾਰਡਰ ਖੁਲਾ ਦਿਆਂਗੇ?
ਜਿਹੜੀ ਅਸੀਂ ਕਿਸੇ ਦੇ ਪੱਖ ਦੇ ਵਿੱਚ ਨਹੀਂ ਗਏ, ਪਰ ਜਿਹੜੀ ਵੀ ਸਾਡੀ ਵਿਰੋਧੀ ਧਿਰ ਆ ਉਹਨਾਂ ਨੇ ਸਾਡਾ ਆਖਰ ਕਈ ਵਾਰੀ ਗੱਲ ਵੀ ਉਠਾਈ ਹੈ। ਜਦੋਂ ਕਿ ਤੁਹਾਡੀ ਗੱਲ ਚੱਲਦੀ ਆ ਉੱਥੋਂ ਕਿਸਾਨੀ ਤੋਂ ਚੱਲਦੀ ਆ। ਅਸੀਂ ਸਾਰੀਆਂ ਜਿਹੜੀ ਵੀ ਪਾਰਟੀ ਸਾਡੇ ਹੱਕ ਦੇ ਵਿੱਚ ਬੋਲੂਗੀ ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ ਕਿ ਉਹਨਾਂ ਦਾ ਫਰਜ਼ ਬਣਦਾ ਯਾਰ ਅਸੀਂ ਚਲਾ ਕੇ ਭੇਜੇ ਆ ਤੇ ਸਾਡੇ ਹੱਕ ਜਾ ਕੇ ਉੱਥੇ ਰੱਖਣ ਤੇ ਉੱਥੇ ਬੋਲਣ ਸਾਡੇ ਹੱਕ ਦੇ ਵਿੱਚ, ਭਲਾਂ ਦੀ ਅਕਾਲੀ ਹੈ, ਭਲਾਂ ਦੀ ਕਾਂਗਰਸੀ ਹੈ, ਭਲੇ ਕੋਈ ਵੀ ਹੈ, ਸਾਨੂੰ ਪਾਰਟੀ ਨਾਲ ਮਸਲਾ ਨਹੀਂ, ਸਾਨੂੰ ਇਹ ਮਸਲਾ ਹੈ ਕਿ ਸਾਡੇ ਹੱਕ ਦੇ ਵਿੱਚ ਬੋਲਣ, ਕਿਸਾਨੀ ਦੇ ਹੱਕ ਦੇ ਵਿੱਚ ਬੋਲਣ। ਇਹ ਸਾਡੀਆਂ ਕੋਈ ਆਪਦੀਆਂ ਮੰਗਾਂ ਨਹੀਂ, ਇਹ ਸਾਰੇ ਸੰਸਾਰ ਦੀ ਮੰਗ ਹੈ। ਜਿਵੇਂ ਐਮਐਸਪੀ ਕਾਨੂੰਨ ਇਕੱਲੇ ਕਿਸਾਨ ਵਾਸਤੇ ਨਹੀਂ, ਇਹ ਖਪਤਕਾਰ ਵਾਸਤੇ ਵੀ ਜ਼ਰੂਰੀ ਆ। ਜਿਵੇਂ ਸਾਡੀ ਕਣਕ ਦੇ ਐਮਐਸਪੀ ਹੈਗੀ ਆ ਜੀ, ਉਹ 50 ਰੁਪਈਆਂ ਤੋਂ ਵੱਧ ਵੀ ਨਹੀਂ ਵਿਕਦੀ ਗੀ, 30 35 ਰੁਪਏ ਵਿਕਦੀ ਆ। ਜਿਵੇਂ ਸਾਡੇ ਆਲੂ, ਗੰਢਾ, ਟਮਾਟਰ ਖੁੱਲੀਆਂ ਚੀਜ਼ਾਂ, ਉਹ ਅੱਜ ਵੇਖ ਲਓ ਵੀ 4-400 ਰੁਪਏ ਨੂੰ ਕਿਲੋ ਵਿਕ ਜਾਂਦੀ ਆ। ਇਹ ਇਸ ਵਾਸਤੇ ਜਿਹੜਾ ਕਾਨੂੰਨ ਹੈ ਜ਼ਰੂਰੀ ਆ। ਸਾਡੇ ਐਤਕੀ ਵੇਖੋ ਝੋਨਿਆਂ ਦਾ ਕੱਟ ਲੱਗਿਆ 5-5 10-10 ਕਿਲੋ ਦਾ, ਉਹ ਭਰਾਵੋ ਇਸ ਦੀ ਲੜਾਈ ਆ। ਇਹ ਜਿਹੜੇ ਕੱਟ ਲੱਗੇ ਆ ਨਾ, ਇਸ ਦੀ ਲੜਾਈ ਆ ਸਾਡੀ। ਇਸ ਨੂੰ ਲੜਨ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਪਦੀ ਜਾਨ ਦੀ ਬਾਜੀ ਲਾ ਰਿਹਾ ਕਿ ਮੇਰੇ ਕਿਸਾਨਾਂ ਨੂੰ ਕੱਟ ਨਹੀਂ ਲੱਗਣਾ ਚਾਹੀਦਾ, ਜੋ ਰੇਟ ਆ ਉਹ ਸਹੀ ਰੇਟ ਮਿਲਣਾ ਚਾਹੀਦਾ। ਉਸ ਤੋਂ ਘੱਟ ਜੇ ਕੋਈ ਜਿਵੇਂ ਕੱਟ ਲੱਗਦੇ ਸੀ ਇਹਨਾਂ ਦੇ ਪਰਚਾ ਬਣਦਾ ਸੀ, ਇਹਨਾਂ ਦੇ 420 ਦੇ ਪਰਚੇ ਬਣਦੇ ਆ ਜੇ ਸਰਕਾਰ ਕਰਦੀ ਤਾਂ।
ਜਿਵੇਂ ਸਾਡੇ ਇਲੈਕਸ਼ਨ ਸੀਗਾ ਇੱਥੇ, ਇਲੈਕਸ਼ਨ ਦੇ ਵਿੱਚ ਵੀ ਉਹ ਲੋਕ ਸਾਨੂੰ ਲੁੱਟਣੋਂ ਨਹੀਂ ਹਟੇਗੇ। ਆ ਸਾਡੀ ਲੁੱਟ ਬਹੁਤ ਜ਼ਿਆਦਾ ਹੋਈ ਆ। ਕਿਸੇ ਦਾ 105 ਰੁਪਏ ਕੱਟੇ ਗਏ ਕੁਆਂਟਲ ਦੇ, ਕਿਸੇ ਦੀ 10 ਕਿਲੋ ਕਾਟ ਕੱਟੀ ਗਈ, ਕਿਸੇ ਦੀ 5 ਕਿਲੋ ਕੱਟੀ ਗਈ। ਲੋਕਾਂ ਨੇ ਇੱਕ ਗੱਲ ਹੋਰ ਹੈ, 20 20 22 22 ਦਿਨ, 25 25 ਦਿਨ ਲਾ ਕੇ ਗਏ ਆ। ਇੱਕ ਭਾਈਕੋਟ ਦਾ ਬੰਦਾ 28 ਦਿਨ ਲਾ ਕੇ ਗਿਆ ਜੀ। ਇੰਨੇ ਇੰਨੇ ਦਿਨ ਲੱਗੇ ਸਰਕਾਰ ਦੇ ਵਿੱਚ। ਬਈ ਇਹ ਸਰਕਾਰ ਨੂੰ ਅਸੀਂ ਨਿੰਦਿਆ ਇਸ ਵਾਸਤੇ ਕਰਦੇ ਆ ਕਿ ਯਾਰ ਤੂੰ ਕਿਸਾਨਾਂ ਬਾਰੇ ਸੋਚ, ਤੂੰ ਆਂਹਦਾ ਸੀ ਮੈਂ ਕਿਸਾਨ ਦਾ ਪੁੱਤ ਆ ਤੇ ਕਿਸਾਨਾਂ ਦੀ ਤੈਨੂੰ ਦਰਦ ਨਹੀਂਗਾ ਵੀ ਕਿਸਾਨ ਮੇਰੇ ਮੰਡੀਆਂ ਦੇ ਵਿੱਚ ਬੈਠੇ ਆ।
ਗਿੱਦੜਬਾਹੇ ਦੇ ਲੋਕਾਂ ਨੇ ਤਾਂ ਫਿਰ ਬਾਈ ਸਾਥ ਬਹੁਤ ਦਿੱਤਾ, ਫਿਰ ਉਸੇ ਪਾਰਟੀ ਦਾ ਸਾਥ ਬਹੁਤ ਦਿੱਤਾ ਫਿਰ।
ਉਸ ਪਾਰਟੀ ਦਾ ਸਾਥ ਚਲੋ ਦੇਣਾ ਵੀ ਚਾਹੀਦਾ, ਕੋਈ ਵੀ ਕੰਮ ਜਿਹੜਾ ਕੋਈ ਚੰਗਾ ਕਰਦਾ ਉਹਦਾ ਸਾਥ ਦੇਣਾ ਚਾਹੀਦਾ, ਅਸੀਂ ਮਾੜਾ ਨਹੀਂ ਕਹਿੰਦੇ।
ਇੱਕ ਤਾਂ ਫਿਰ ਹੋਇਆ ਨਹੀਂ ਨਾ ਜੀ, ਫਿਰ ਜਿਵੇਂ ਕਿਸਾਨਾਂ ਨੂੰ ਤਾਂ ਫਿਰ ਦਿਨ ਬਹੁਤ ਲੱਗੇ, ਤਾਂ ਫਿਰ ਕਿਸਾਨਾਂ ਨੇ ਸਾਥ ਵੀ ਉਹਦਾ ਹੀ ਦਿੱਤਾ। ਫਿਰ ਲੋਕ ਕਿਸਾਨਾਂ ਦੇ ਤਾਂ ਕੋਈ ਅਸਰ ਨਹੀਂ ਇਸ ਚੀਜ਼ ਦਾ ਹੋਇਆ ਵੀ ਮੰਡੀਆਂ 'ਚ ਰੁਲ ਰਹੇ ਹਾਂ ਅਸੀਂ।
ਸਾਡੇ ਜਿਹੜੇ ਕਿਸਾਨ ਆ ਇਹ ਜਿਹੜੇ ਸਾਡੇ ਭਰਾ ਇਹ ਲੁੱਟੇ ਤੇ ਕੁੱਟੇ ਬਹੁਤ ਜ਼ਿਆਦੇ ਆ ਪਹਿਲਾਂ ਤੋਂ। ਇਹਨਾਂ ਨੇ ਤੰਗ ਹੋ ਕੇ ਤੀਜੇ ਨੂੰ ਚੁਣਿਆ ਸੀਗਾ, ਜਿਹੜੀ ਕਿ ਦੋਵਾਂ ਧਿਰਾਂ ਤੋਂ ਤੰਗ ਹੋ ਕੇ ਇਹ ਜਿੱਤੇ ਨਹੀਂ ਸੀ, ਉਹਨਾਂ ਤੋਂ ਤੰਗ ਹੋ ਕੇ ਬਣਾਈ ਸੀ ਤੀਜੀ ਪਾਰਟੀ। ਜੇ ਤੀਜਾ ਵੀ ਸਾਡਾ ਉਹੋ ਜਿਹਾ ਨਿਕਲਦਾ ਤੇ ਅੱਗੇ ਵਾਸਤੇ ਇਹਨਾਂ ਨੂੰ ਇਸ ਦਾ ਘਾਟਾ ਜ਼ਰੂਰ ਪੈਣਾ। ਹਜੇ ਤੀਕ ਸਾਡੇ ਲੋਕ ਪੂਰੇ ਜਾਗਰੂਕ ਨਹੀਂ ਹੋਏ, ਕਿਉਂਕਿ ਹਜੇ ਪਹਿਲੀ ਸੱਟ ਵੱਜੀ ਆ ਸਾਡੇ ਤੇ, ਜਿਹੜਾ ਕਿ ਸਾਡੇ ਤੇ ਕੱਟ ਲੱਗਿਆ, ਇਹ ਪਹਿਲੀ ਸੱਟ ਹੈ। ਹਜੇ ਦੂਜੀਆਂ ਸੱਟਾਂ ਤਾਂ ਸਾਡੇ ਵੱਜਣੀਆਂ। ਜਿੱਦੇ ਸਾਡੇ ਅਸੀਂ ਜਮਾਂ ਫੱਟੜ ਹੋ ਗਏ ਨਾ, ਉਸ ਦਿਨ ਅਸੀਂ ਸੋਚਾਂਗੇ ਵੀ ਸਰਕਾਰ ਸਾਡੇ ਵਾਸਤੇ ਚੰਗੀ ਸੀ ਕਿ ਮਾੜੀ ਸੀ।